Kejriwal ਫਾਈਨਲੀ ਜਿਹੜੇ ਨੇ ਉਹ ਵਾਪਸ ਜਾ ਰਹੇ ਨੇ। ਅੱਜ ਉਹ ਤਿਹਾੜ ਜੇਲ੍ਹ ਦੇ ਵਿੱਚ ਸਰੈਂਡਰ ਕਰਨਗੇ। ਆਪਣੇ ਘਰੋਂ ਸਮਾਂ ਉਹਨਾਂ ਨੇ ਤਿੰਨ ਵਜੇ ਦਾ ਦਿੱਤਾ ਸੀਗਾ, ਕਿਉਂਕਿ ਤਿੰਨ ਵਜੇ ਆਪਣੇ ਘਰੋਂ ਨਿਕਲ ਕੇ ਉਹ ਰਾਜਘਾਟ ਪਹੁੰਚਣਗੇ, ਉਸ ਤੋਂ ਬਾਅਦ ਹਨੂਮਾਨ ਮੰਦਿਰ ਜਾਣਗੇ ਤੇ ਫਿਰ ਜਿਹੜਾ ਆ ਤਿਹਾੜ ਜੇਲ੍ਹ ਦੇ ਵਿੱਚ ਅੱਜ ਸਰੈਂਡਰ ਕਰ ਦੇਣਗੇ। ਇੱਕੀ ਦਿਨਾਂ ਦੀ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲੀ ਹੋਈ ਸੀ, ਪੈਰੋਲ ਮਿਲੀ ਸੀਗੀ, ਉਸ ਤੋਂ ਬਾਅਦ ਹੁਣ ਦੁਬਾਰਾ ਤੋਂ ਤਿਹਾੜ ਜੇਲ੍ਹ ਜਾ ਰਹੇ ਨੇ। ਔਰ ਵਾਕਈ ਇਹ ਆਮ ਆਦਮੀ ਪਾਰਟੀ ਦੇ ਲਈ ਦੇਖਣਾ ਹੋਏਗਾ, ਕਿਉਂਕਿ ਇਹਨਾਂ ਨੇ ਬਹੁਤ ਜਿਹੜਾ ਕੰਮ ਕੀਤਾ ਇਲੈਕਸ਼ਨ ਦੇ ਵਿੱਚ, ਰੈਲੀਆਂ ਨੂੰ ਸੰਬੋਧਨ ਕੀਤਾ, ਆਪਣੀ ਸਭ ਕੁਝ ਕਰਨ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਤਿਹਾੜ ਜੇਲ੍ਹ। ਸ਼ਰਾਬ ਨੀਤੀ ਦਾ ਮਾਮਲਾ ਆ ਔਰ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਬੜੇ ਉਤਾਰ ਚੜ੍ਹਾਅ ਨਜ਼ਰ ਆ ਰਹੇ ਸੀਗੇ। ਔਰ ਇੱਕ ਉਤਾਰ ਚੜ੍ਹਾਅ ਇਹ ਵੀ ਸੀਗਾ ਕਿ ਇੱਕ ਕਨਵਿਕਸ਼ਨ, ਕਿਸੇ ਸਿਟਿੰਗ ਸੀਐਮ ਦੀ ਕਨਵਿਕਸ਼ਨ ਹੋਣੀ ਔਰ ਉਸ ਤੋਂ ਬਾਅਦ ਉਹ ਸਿਟਿੰਗ ਸੀਐਮ ਨੂੰ ਜ਼ਮਾਨਤ ਵੀ ਮਿਲਣੀ ਸਿਰਫ ਤੇ ਸਿਰਫ ਇਲੈਕਸ਼ਨ ਪ੍ਰਚਾਰ ਦੇ ਲਈ, ਯਾਨੀ ਚੋਣ ਪ੍ਰਚਾਰ ਦੇ ਲਈ ਉਸ ਨੂੰ ਜ਼ਮਾਨਤ ਮਿਲਣੀ। ਔਰ ਇਹ ਸਾਰਾ ਕੁਝ ਬਹੁਤ ਇੰਪੋਰਟੈਂਟ ਹੈ ਕਿਸੇ ਇੱਕ ਲੋਕਤਾਂਤਰਿਕ ਦੇਸ਼ ਦੇ ਵਿੱਚ, ਜਦੋਂ ਇੱਕ ਸਿਟਿੰਗ ਸੀਐਮ ਜਿਹੜੇ ਨੇ ਉਹਨਾਂ ਨੂੰ ਕਿੰਨੀ ਵਾਰ ਪੁੱਛਿਆ ਜਾਣਾ ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਤਿਹਾੜ ਜੇਲ੍ਹ ਦੇ ਵਿੱਚ ਕਨਵਿਕਸ਼ਨ। ਫਿਲਹਾਲ Kejriwal ਆਪਣੀਆਂ, ਵਾਕਈ ਕਮੈਂਟ ਆ ਰਹੇ ਸਾਨੂੰ ਵੀ ਮਹਿੰਗੀਆਂ ਗੱਡੀਆਂ। ਇਹ ਸੀਐਮਓ ਤੋਂ ਹਾਊਸ ਤੋਂ ਨਿਕਲ ਰਹੇ ਨੇ Kejriwal, ਆਪ ਰਾਜਘਾਟ ਲਈ ਰਵਾਨਾ ਹੋਏ ਨੇ। ਰਾਜਘਾਟ ਤੋਂ ਬਾਅਦ ਉਹ ਹਨੂਮਾਨ ਮੰਦਿਰ ਜਾਣਗੇ ਤੇ ਫਿਰ ਤਿਹਾੜ ਜੇਲ੍ਹ ਜਿਹੜਾ ਆ ਸਰੈਂਡਰ ਹੋ ਜਾਏਗਾ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਦੋ ਜੂਨ ਦੀ ਸ਼ਾਮ ਨੂੰ, ਯਾਨੀ ਕਿ ਅੱਜ ਦਾ ਦਿਨ ਇਹਨਾਂ ਨੇ ਸਰੈਂਡਰ ਕਰਨਾ ਸੀਗਾ। ਸ਼ਰਾਬ ਨੀਤੀ ਮਾਮਲੇ ਦੇ ਵਿੱਚ ਉਹਨਾਂ ਦੀ ਐਂਟਰੀਮ ਬੇਲ ਜਿਹੜੀ ਸੀਗੀ ਉਹ ਅੱਜ ਇੱਕ ਜੂਨ ਤੱਕ ਸੀਗੀ, ਦੋ ਨੂੰ ਉਹਨਾਂ ਨੇ ਸਰੈਂਡਰ ਕਰ ਦੇਣਾ ਸੀਗਾ। ਇੱਕੀ ਮਾਰਚ ਨੂੰ ਅਰੈਸਟ ਕੀਤਾ ਗਿਆ ਸੀ ਉਹਨਾਂ ਨੂੰ, ਤੁਹਾਨੂੰ ਸਭ ਨੂੰ ਪਤਾ ਹੋਣਾ। ਇੱਕੀ ਮਾਰਚ ਨੂੰ ਅਰੈਸਟ ਹੋਇਆ। ਉਸ ਤੋਂ ਪਹਿਲਾਂ ਇਹਨਾਂ ਨੂੰ ਬੜੀ ਲੰਬੀ ਇਹਨਾਂ ਦੀ ਪੁੱਛ ਪੁੱਛਗਿੱਛ ਹੋਈ ਔਰ ਰਾਤ ਨੂੰ ਜਿਹੜਾ ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਸਾਹਮਣੇ ਆਈਆਂ ਸਾਰੇ ਮੀਡੀਆ ਦੇ ਵਿੱਚ। ਫਿਲਹਾਲ ਮੁੱਖ ਮੰਤਰੀ ਅਰਵਿੰਦ Kejriwal ਰਾਜਘਾਟ ਪਹੁੰਚ ਰਹੇ ਨੇ ਔਰ ਉੱਥੇ ਸੰਬੋਧਨ ਵੀ ਕਹਿੰਦੇ ਕੀਤਾ ਜਾ ਸਕਦਾ ਹੈ। ਔਰ ਦਸ ਮਈ ਨੂੰ ਚੁਣਾਵ ਪ੍ਰਚਾਰ ਦੇ ਲਈ ਉਹਨਾਂ ਨੂੰ ਜ਼ਮਾਨਤ ਮਿਲੀ ਸੀ, ਇੱਕੀ ਦਿਨਾਂ ਦੀ ਜ਼ਮਾਨਤ ਸੀਗੀ। ਫਿਲਹਾਲ ਜਿਹੜਾ ਆ ਇਹ ਸਾਰਾ ਕੁਝ ਤੁਹਾਡੀ ਅੱਖਾਂ ਦੇ ਸਾਹਮਣੇ ਨੇ ਕਿ ਹੁਣ ਸਿਟਿੰਗ ਸੀਐਮ ਦੁਬਾਰਾ ਤੋਂ ਜੇਲ੍ਹ ਜਾਣਗੇ। ਹਾਲਾਂਕਿ ਕਨਵਿਕਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ, ਕਿਉਂਕਿ ਸੰਜੇ ਸਿੰਘ ਵੀ ਜਿਹੜੇ ਅੰਦਰ ਸੀਗੇ ਉਹ ਵੀ ਬਾਹਰ ਆਏ ਨੇ, ਉਹ ਕਹਿੰਦੇ ਆ ਕਿ ਕਨਵਿਕਸ਼ਨ ਨੂੰ ਲੈ ਕੇ ਹਾਲੇ ਵੀ ਸਾਨੂੰ ਲੱਗਦਾ ਕਿ ਇਹ ਬੇਬੁਨਿਆਦੀ ਆ, ਇਹਨਾਂ ਕੋਲੇ ਸਬੂਤ ਨਹੀਂ ਹੈਗੇ। ਪਰ ਹੁਣ ਮਾਮਲਾ ਕਿਉਂਕਿ ਰਿਜ਼ਲਟ ਤੋਂ ਬਾਅਦ ਚਾਰ ਚਾਰ ਨੂੰ ਰਿਜ਼ਲਟ ਆ ਜਾਣੇ ਆ, ਚਾਰ ਜੂਨ ਨੂੰ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਕੀ ਹੁੰਦਾ ਆ, ਇਹਨਾਂ ਦੀ ਕਨਵਿਕਸ਼ਨ ਦੇ ਉੱਤੇ ਕਿਹੜਾ ਸੈਂਟਰ ਹੈ। ਫਿਲਹਾਲ ਤੁਸੀਂ ਦੇਖਦੇ ਹੋ ਕਿ ਸੀਐਮਓ ਹਾਊਸ ਤੋਂ ਉਹਨਾਂ ਦਾ ਜਿਹੜਾ ਕਾਫਲਾ ਆ, ਕਨਵੇ ਆ, ਕਾਲੀ ਗੱਡੀ ਦੇ ਵਿੱਚ ਜਿਹੜੇ ਨੇ ਉਹ ਅਰਵਿੰਦ Kejriwal ਜੀ ਨੇ ਹੱਥ ਜੋੜ ਕੇ ਅੰਦਰ ਤੱਕ ਜਾਂਦੇ ਹੋਏ। ਔਰ ਇੱਕੀ ਦਿਨਾਂ ਦੀ ਜਿਹੜੀ ਇਹਨਾਂ ਨੂੰ ਜ਼ਮਾਨਤ ਮਿਲੀ ਸੀਗੀ, ਮਾਰਚ ਨੂੰ ਇਹਨਾਂ ਦੀ ਅਰੈਸਟ ਹੁੰਦੀ ਆ। ਔਰ ਕਿਉਂਕਿ ਹੁਣ ਚਾਰ ਜੂਨ ਨੂੰ ਰਿਜ਼ਲਟ ਆਉਣੇ ਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀਆਂ ਕੀ ਸਰਗਰਮੀਆਂ ਹੁੰਦੀਆਂ ਇਹ ਵੀ ਦੇਖਣਾ ਹੋਵੇਗਾ। ਫਿਲਹਾਲ ਤੁਹਾਨੂੰ ਥੋੜ੍ਹੀ ਦੇਰ ਤੱਕ ਅਸੀਂ ਰਾਜਘਾਟ ਦੀਆਂ ਤਸਵੀਰਾਂ ਵੀ ਲੈ ਕੇ ਵੀ ਦਿਖਾਵਾਂਗੇ।